ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਗੁਣਾਂ ਨਾਲ ਭਰਪੂਰ ਕਰੇਲੇ ਦੀ ਸਬਜ਼ੀ। ਕਰੇਲੇ ਜਿਹੜੇ ਸਾਡੇ 2 ਕੁ ਦਿਨ ਦੇ ਬਾਸੇ ਆ, ਇਹ ਬਹੁਤ ਜ਼ਿਆਦਾ ਨਰਮ ਹੋ ਗਏ ਤੇ ਜਿਹੜੇ ਇਹਦੇ ਬੀਜ ਹੈ ਉਹ ਵਿੱਚ ਤੇ ਬਿਲਕੁਲ ਕੱਚੇ ਹੈ। ਤੇ ਇਹਨਾਂ ਨੂੰ ਆਪਾਂ ਨਾ ਕਰੇਲਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਤੇ ਸੁਕਾ ਲਿਆ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਆ ਉਹ ਕਰਾਂਗੇ। ਜਿੰਨੇ ਪੱਕੇ ਬੀਜ ਆਪਾਂ ਨੂੰ ਲੱਗੇ ਉਹ ਆਪਾਂ ਕੱਢ ਦੇਣੇ ਆ ਤੇ ਜਿੰਨੇ ਨਰਮ ਹੋਊਗੇ ਉਹ ਆਪਾਂ ਨੇ ਬਣਾ ਲੈਣੇ ਆ। ਦੇਖੋ, ਵਿੱਚ ਤੇ ਜਿਹੜੇ ਕਰੇਲੇ ਆ ਉਹ ਬਿਲਕੁਲ ਨਰਮ ਹੈ, ਕੋਈ ਕੋਈ ਜਿਹੜਾ ਬੀਜ ਹੈ ਸਖਤ ਉਹ ਆਪਾਂ ਨੇ ਕੱਢ ਦੇਣਾ ਤੇ ਬਾਕੀ ਜਿਹੜੇ ਕਰੇਲੇ ਆਪਾਂ ਨੇ ਉਹ ਕਟਿੰਗ ਕਰ ਲੈਣੀ ਆ। ਇਹ ਕਰੇਲੇ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ। ਕਰੇਲੇ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਇਹਨਾਂ ਦੀ ਜਿਹੜੀ ਕਟਿੰਗ ਆਪਾਂ ਉਹ ਲੰਬੇ ਸ਼ੇਪ ਦੇ ਵਿੱਚ ਕਰਾਂਗੇ ਤੇ ਇਹਨੂੰ ਆਪਾਂ ਮੋਟੇ ਪਿਆਜ਼ਾਂ ਦੇ ਵਿੱਚ ਪਾ ਕੇ ਜਿਹੜਾ ਤਿਆਰ ਕਰਾਂਗੇ। ਆਪਾਂ ਕਰੇਲਿਆਂ ਦੀ ਜਿਹੜੀ ਕਟਿੰਗ ਉਹ ਵੀ ਕਰ ਲਈ, ਟਮਾਟਰਾਂ ਜਿਹੜੇ ਆਪਾਂ ਨੇ ਬੀਜ ਕੱਢ ਤੇ, ਅਦਰਕ ਲਸਣ ਦਾ ਪੇਸਟ, ਮੋਟੇ ਆਪਾਂ ਨੇ ਪਿਆਜ਼ ਚੀਰੇ ਆ, ਹਰੀ ਮਿਰਚ। ਇਹ ਜਿਹੜਾ ਸਮਾਨ ਆਪਾਂ ਨੇ ਵਿੱਚ ਪਾਉਣਾ ਉਹ ਪਹਿਲਾਂ ਹੀ ਆਪਾਂ ਨੇ ਤਿਆਰ ਕਰ ਲਿਆ। ਆਪਾਂ ਜਿਹੜੇ ਕਰੇਲੇ ਆ ਉਹ ਦੇਸੀ ਘਿਓ ਦੇ ਵਿੱਚ ਬਣਾਉਣੇ ਆ। ਇੱਕ ਕੜਛੀ ਹੈ ਜਿਹੜੀ ਆਪਾਂ ਨੇ ਪੈਨ ਦੇ ਵਿੱਚ ਦੇਸੀ ਘਿਓ ਦੀ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਪਾਇਆ 1 ਚਮਚ ਜੀਰੇ ਦਾ। ਜੀਰੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਤੜਕਾ ਲੈਣਾ ਤੇ ਨਾਲ ਪਾਇਆ ਚਮਚ ਦਾ ਚੌਥਾ ਹਿੱਸਾ ਹਿੰਗ ਦਾ, ਨਾਲ ਪਾਇਆ ਅੱਧਾ ਚਮਚ ਰਾਈ ਦਾ ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਹੁਣ ਆਪਾਂ ਗੈਸ ਆ ਜਿਹੜਾ ਥੋੜਾ ਸਿਮ ਕਰਤਾ, ਨਾਲ ਪਾਵਾਂਗੇ ਆਪਾਂ ਕਰੇਲੇ। ਕਰੇਲਿਆਂ ਨੂੰ ਆਪਾਂ ਨੇ 2 ਕੁ ਮਿੰਟ ਜਿਹੜਾ ਆਪਾਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਗਵਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਜਿਹੜਾ ਆਪਾਂ ਮਿਕਸ ਕਰ ਦੇਣਾ। ਇਹ ਸਬਜ਼ੀ ਹੈ ਜਿਹੜੀ ਬਹੁਤ ਗੁਣਕਾਰੀ ਹੁੰਦੀ ਹੈ, ਭਾਵੇਂ ਖਾਣ ਦੇ ਵਿੱਚ ਕੌੜੀ ਹੁੰਦੀ ਹੈ ਪਰ ਗੁਣਕਾਰੀ ਹੁੰਦੀ ਹੈ। ਤੇ ਅੱਧਾ ਚਮਚ ਪਾਇਆ ਆਪਾਂ ਨੇ ਨਮਕ ਦਾ, ਤਾਂ ਕਿ ਜਿਹੜੇ ਕਰੇਲੇ ਆ ਉਹ ਥੋੜੇ ਜਿਹੇ ਸੌਫਟ ਹੋ ਜਾਣ ਤੇ ਨਮਕ ਹੈ ਜਿਹੜਾ ਉਹ ਕਰੇਲਿਆਂ ਦੇ ਵਿੱਚ ਰਸ ਮਿਸ ਜਾਵੇ। ਆਪਾਂ ਨੇ ਚੰਗੀ ਤਰ੍ਹਾਂ ਕਰੇਲਿਆਂ ਨੂੰ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਜਿਹੜਾ ਢੱਕ ਕੇ ਬਣਾ ਲਿਆ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ। ਦੇਖੋ, ਦੇਖਣ ਦੇ ਵਿੱਚ ਜਿਹੜੇ ਕਰੇਲੇ ਆ ਉਹਨਾਂ ਦਾ ਕਲਰ ਆ ਜਿਹੜਾ ਕਿੰਨਾ ਬਦਲ ਗਿਆ, ਹਲਕੇ ਜਿਹੇ ਸੌਫਟ ਹੋ ਗਏ। ਨਮਕ ਪਾਉਣੇ ਦੇ ਨਾਲ ਇਹ ਬਹੁਤ ਛੇਤੀ ਜਿਹੜੇ ਸੌਫਟ ਹੋ ਜਾਂਦੇ ਆ। ਤੇ ਨਾਲ ਪਾਇਆ ਹੁਣ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ।
ਇਹ ਪੇਸਟ ਜਿਹੜਾ ਆਪਾਂ ਨੇ ਬਾਅਦ ਵਿੱਚ ਹੀ ਪਾਉਣਾ ਹੈ, ਕਿਉਂਕਿ ਫਿਰ ਜੇ ਆਪਾਂ ਪਹਿਲਾਂ ਇਹਨੂੰ ਜੀਰੇ ਦੇ ਨਾਲ ਭੁੰਨਦੇ ਆ ਤਾਂ ਲਸਣ ਜਿਹੜਾ ਉਹ ਥੱਲੇ ਲੱਗ ਜਾਂਦਾ। ਇਸ ਕਰਕੇ ਆਪਾਂ ਨੇ ਬਾਅਦ ਵਿੱਚ ਪਾਉਣਾ ਤੇ ਜਿਹੜਾ ਘਿਓ ਤੇਲ ਉਹ ਵੀ ਜਿਹੜਾ ਫਿਰ ਘੱਟ ਲੱਗਦਾ। ਨਾਲ ਪਾਈ ਆਪਾਂ ਨੇ ਹਰੀ ਮਿਰਚ, ਹਰੀ ਮਿਰਚ ਵੀ ਆਪਾਂ ਨੇ ਬਾਅਦ ਵਿੱਚ ਪਾਉਣੀ ਹੈ। ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਜਿਹੜਾ ਪਕਾਵਾਂਗੇ ਤੇ ਕਰੇਲੇ ਵੀ ਸੌਫਟ ਹੋ ਜਾਣਗੇ ਤੇ ਹਰੀ ਮਿਰਚ ਵੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਤਾ ਮਿਕਸ ਤੇ ਹੁਣ ਆਪਾਂ 2 ਕੁ ਮਿੰਟ ਇਹਨੂੰ ਢੱਕ ਕੇ ਜਿਹੜਾ ਬਣਾਉਂਦੇ ਹਾਂ। ਹਾਂਜੀ, 2 ਕੁ ਮਿੰਟ ਹੋ ਗਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਤੇ ਨਾਲ ਪਾਉਂਦੇ ਹਾਂ ਪਿਆਜ਼। ਪਿਆਜ਼ ਆ ਜਿਹੜੇ ਆਪਣੇ ਇਹ ਮੋਟੇ ਸਾਈਜ਼ ਦੇ ਵਿੱਚ ਹੀ ਆਪਾਂ ਨੇ ਕੱਟਣੇ ਆ। ਜਿੱਦਾਂ ਹੀ ਆਪਾਂ ਇਹਨੂੰ ਬਣਾਉਂਦੇ ਆ, ਇਹ ਜਿਹੜੇ ਪਿਆਜ਼ ਆ ਇਹਨਾਂ ਦੇ ਲੱਛੇ ਆਪਣੇ ਆਪ ਹੀ ਜਿਹੜੇ ਖੁੱਲ੍ਹ ਜਾਂਦੇ ਆ। ਤੇ ਇਹ ਸਾਡੇ ਜਿਹੜੇ ਪੱਕੇ ਹੋਏ ਪਿਆਜ਼ ਆ, ਜਦੋਂ ਆਪਾਂ ਇਹਦੀ ਸਬਜ਼ੀ ਬਣਾਉਂਦੇ ਆ ਤਾਂ ਜਿਹੜਾ ਇਹਨਾਂ ਦਾ ਕਲਰ ਆ ਉਹ ਬਦਲ ਜਾਂਦਾ, ਥੋੜ੍ਹਾ ਜਿਹਾ ਡਾਰਕ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਹ ਵਿੱਚ ਪੂਰੀ ਤਰ੍ਹਾਂ ਰਸ ਮਿਸ ਜਾਵੇ। ਹਾਂਜੀ, ਦੇਖੋ ਕਰੇਲੇ ਦੇਖਣ ਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਆ। ਤੇ ਹੁਣ ਪਿਆਜ਼ ਜਿਹੜਾ ਆਪਾਂ ਨੇ ਨਾਲ ਜਿਹੜੇ ਭੁੰਨ ਲੈਣੇ ਆ। ਕਰੇਲੇ ਸਾਡੇ ਥੋੜ੍ਹੇ ਜਿਹੇ ਨਰਮ ਹੋ ਗਏ ਤੇ ਹੁਣ ਜਿਹੜੇ ਪਿਆਜ਼ ਆ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਆਪਾਂ ਇਹਨੂੰ 2 ਕੁ ਮਿੰਟ ਜਿਹੜਾ ਢੱਕ ਕੇ ਬਣਾ ਲੈਂਦੇ ਹਾਂ ਤੇ ਫਿਰ ਆਪਾਂ ਇਹਨੂੰ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਹਿਲਾਉਂਦੇ ਹਾਂ। ਹਾਂਜੀ, ਹੁਣ ਪਾਵਾਂਗੇ ਆਪਾਂ ਨਮਕ। ਅੱਧਾ ਨਮਕ ਆਪਾਂ ਨੇ ਪਹਿਲਾਂ ਪਾਇਆ ਤਾਂ ਅੱਧਾ ਨਮਕ ਜਿਹੜਾ ਆਪਾਂ ਨੇ ਆਪਣੀ ਲੋੜ ਦੇ ਅਨੁਸਾਰ ਹੁਣ ਪਾ ਲਿਆ। ਤੇ ਹੁਣ ਆਪਾਂ ਸਬਜ਼ੀ ਨੂੰ ਪੂਰੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਨਮਕ ਹੈ ਜਿਹੜਾ ਉਹ ਪਿਆਜ਼ਾਂ ਦੇ ਵਿੱਚ ਵੀ ਰਸ ਜੂਗਾ ਤੇ ਕਰੇਲਿਆਂ ਦੇ ਵਿੱਚ ਵੀ। ਹੁਣ ਇਹਨੂੰ ਆਪਾਂ ਢੱਕ ਕੇ 2 ਕੁ ਮਿੰਟ ਹੋਰ ਸੇਕ ਲਗਵਾਇਆ ਤੇ ਸਬਜ਼ੀ ਹੈ ਜਿਹੜੀ ਦੇਖੋ ਸਾਡੀ ਬਣ ਕੇ ਜਿਹੜੀ ਤਿਆਰ ਹੋ ਗਈ। ਜੇ ਆਪਾਂ ਢੱਕ ਕੇ ਸਬਜ਼ੀ ਨੂੰ ਬਣਾਉਂਦੇ ਹਾਂ ਤਾਂ ਕਰੇਲੇ ਬਣ ਕੇ ਬਹੁਤ ਹੀ ਛੇਤੀ ਤਿਆਰ ਹੁੰਦੇ ਆ। ਤੇ ਨਾਲ ਪਾਇਆ ਆਪਾਂ ਨੇ 1 ਚਮਚ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਹਾਂਜੀ, ਸਬਜ਼ੀ ਦੇ ਵਿੱਚ ਹੁਣ ਆਪਾਂ ਪਾਇਆ ਗਰਮ ਮਸਾਲਾ। ਗਰਮ ਮਸਾਲੇ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰ ਆ ਜਿਹੜੇ ਆਪਾਂ ਨੇ ਬਿਨਾਂ ਬੀਜਾਂ ਤੇ ਇਹ ਟਮਾਟਰ ਆਪਾਂ ਤਿਆਰ ਕਰੇ ਆ ਤੇ ਹੁਣ ਆਪਾਂ ਇਹਨੂੰ ਸਜਾਵਟ ਵਾਸਤੇ ਹੀ ਪਾਉਣਾ ਹੈ। ਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਇਹਨੂੰ ਆਪਾਂ 2 ਕੁ ਮਿੰਟ ਹੀ ਜਿਹੜਾ ਸੇਕ ਲਗਵਾਵਾਂਗੇ। ਦੇਖੋ ਟਮਾਟਰ ਪਾਉਣੇ ਨਾਲ ਸਬਜ਼ੀ ਦਾ ਕਲਰ ਆ ਜਿਹੜਾ ਉਹ ਕਿੰਨਾ ਵਧੀਆ ਆਪਾਂ ਨੂੰ ਦੇਖਣ 'ਚ ਲੱਗ ਰਿਹਾ ਤੇ ਜਿਹੜੀ ਸਬਜ਼ੀ ਉਹ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਨੂੰ ਆਪਾਂ ਨੇ 2 ਕੁ ਮਿੰਟ ਜਿਹੜਾ ਢੱਕ ਕੇ ਸੇਕ ਲਗਵਾ ਲੈਣਾ।
ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਸਬਜ਼ੀ ਹੈ ਜਿਹੜੀ ਦੇਖੋ ਸਾਡੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਗੈਸ ਬੰਦ ਕਰਤਾ ਤੇ ਇਹਨੂੰ ਆਪਾਂ ਸਬਜ਼ੀ ਨੂੰ ਤਿਆਰ ਕਰ ਲਿਆ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ ਸਬਜ਼ੀ ਜਿਹੜੀ ਬਣ ਕੇ ਸਾਡੀ ਤਿਆਰ ਹੋ ਗਈ। ਕਰੇਲਾ ਜਿਹੜਾ ਉਹ ਬਹੁਤ ਹੀ ਗੁਣਕਾਰੀ ਸਬਜ਼ੀ ਹੈ। ਇਹ ਆਪਾਂ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹਾਂ। ਤੇ ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।